ਉਹ ਖੁੱਲਾ ਲਿਆਂਦਾ ਸੀ, ਉਹ ਪਿਓਰ ਆ ਸ਼੍ਰੀਨਗਰ ਵਾਲਾ। ਇੱਕ ਕੜਛੀ ਪੂਰੀ ਦੇਸੀ ਘਿਓ ਦੀ ਪਾਈ ਆਪਾਂ ਵਿੱਚ, ਪਿਓਰ ਦੇਸੀ ਘਿਓ ਆਪਣੇ ਘਰ। ਪੂਰੀ ਚੰਗੀ ਤਰ੍ਹਾਂ ਇਹਨੂੰ ਮੈਲਟ ਕਰ ਲਿਆ ਆਪਾਂ, ਹਨਾ। ਮੈਲਟ ਕਰ ਲਿਆਂਦਾ ਤੇ ਆਹ ਸ਼ਹਿਦ ਆ, ਠੀਕ ਆ। ਤੇ ਵਰਕ ਲੱਗੇ ਆ ਪਾਉਣ ਪਹਿਲਾਂ ਕੜਛੀ ਨਾਲ। ਉਹ ਆਪਣੇ ਦੀ ਪੂਛ ਪੱਟ ਗਈ ਬੈਰੀ ਸਾਲਿਆ, ਲੰਡਾ ਉਹਦਾ ਕਹੀ ਜਾਂਦਾ ਤੂੰ। ਇਹਨੇ ਫੜਨ ਦੀ ਕੋਸ਼ਿਸ਼ ਕੀਤੀ ਆ ਜਾਂ ਉਹ ਡਿੱਗਿਆ, ਨਹੀਂ ਪਤਾ ਸਾਨੂੰ ਕਿਹੜੇ ਪਿੰਡ ਜਾਣਾ ਸੀ ਬਾਈ ਛੱਡਣ, ਉਹ ਸਾਨੂੰ ਚੇਤਾ ਭੁੱਲ ਗਿਆ। ਬਾਬੇ ਉਹ ਫਿਰ ਪਹੁੰਚ ਗਏ ਸ਼ੀਲੇ ਕੋਲ। ਦਿਖਾ ਦੇ ਸ਼ੀਲੇ, ਬੱਚੇ ਨਿਕਲ ਗਏ।
ਦੋ ਨਿਕਲ ਗਏ।
ਦੋ ਆਂਡੇ ਖਰਾਬ ਕਰ ਗਈ ਨਾ। ਉਹ ਰੰਗ ਕਿੰਨਾ ਸੋਹਣਾ ਇਹਦਾ ਓਏ,
ਬਹੁਤ ਬਹੁਤ ਖਰਾ ਕੱਢਿਆ ਬੱਚਾ। ਆਹ ਦੇ।
ਕਲਰ ਕਿੰਨਾ ਪਿਆਰਾ ਓਏ।
ਇਹ ਪੀਲਾ ਨਿਕਲਣਾ।
ਹਾਂ।
ਪੀਲਾ, ਗੂੜਾ ਪੀਲਾ ਨਿਕਲਣਾ।
ਵਾਹ, ਬਚਾ ਲਾ ਇਹਨਾਂ ਨੂੰ ਹੁਣ।
ਬਾਹ ਵੱਧ ਗਏ ਤਾਂ ਹੁਣ। ਇੱਕ ਆਹ ਆ, ਇੱਧਰ ਆ।
ਅੱਛਾ
ਆ ਚਿੱਟੀ ਦਾ।
ਇਹ ਚਿੱਟੀ ਦਾ ਆ? ਕਿੰਨਾ ਸੋਹਣਾ ਕਲਰ ਕੱਢਿਆ ਨਾ ਵੀ। ਚੱਲ ਵੱਡੇ ਹੋ ਕੇ ਵਧੀਆ ਬਣਨੇ ਆ ਨਾ। ਤੇ ਉਹਨੇ ਨਹੀਂ ਕੱਢੇ ਦੂਜੀ ਨੇ?
ਕਿਹਨੇ? ਦੂਜੀ ਨਾਲ ਹਲੇ ਉਹ ਨਹੀਂ ਕੱਢੇ ਹਲੇ।
ਅੱਛਾ। ਲੋ ਵੀ ਬਾਬਿਓ, ਤੇ ਅੱਜ ਦੀ ਕਰਦੇ ਆਂ ਵੀਡੀਓ ਸਟਾਰਟ। ਤੇ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਹ ਲੋ ਵੀ ਗੋਲੀ ਪਾਣੀ ਪੂਣੀ ਦੇਤਾ। ਆਹ ਗੋਲੀ ਆਪਾਂ ਦਿੰਨੇ ਆ ਸ਼ੀਲੇ, ਡੱਬਾ ਦਿਖਾਈ ਮਾੜਾ ਗੋਲੀ ਵਾਲਾ।
ਅੱਜ ਦਾ ਦਿਨ ਗੇੜੇ ਆ ਬਸ ਅੱਜ।
ਅੱਜ ਗੇੜੇ ਆ ਲਾਸਟ ਇਹਦੇ। ਤੇ ਆਹ ਡਾਰ ਡਾਉਣ ਲੱਗੇ ਨੂੰ ਦੇਣੀ ਆ ਗੋਲੀ ਆਪਾਂ। ਆਹ ਦੇਖੋ, ਇਹ ਨਾ ਇਹ ਆ ਜਿੱਦਾਂ ਕੱਲ ਮੂੰਹ ਪੱਟਦੀ ਸੀ, ਇਹਦੇ ਅੰਦਰ ਰਿਹਾਇਸ਼ ਰਹੂਸ਼ ਮਾੜੀ ਮੋਟੀ ਰਹਿ ਜਾਂਦੀ ਆ, ਪਾਣੀ ਪੂਣੀ ਨੂੰ ਨਹੀਂ ਕਬੂਤਰ ਜਾਂਦਾ, ਮੂੰਹ ਨਹੀਂ ਪੱਟਦਾ, ਇਸ ਕਰਕੇ ਇਹਨਾਂ ਨੂੰ ਉੱਡਣ ਲੱਗਿਆਂ ਨੂੰ ਦੇਣ ਲੱਗੇ ਆ। ਆਹ ਨੀਲੀ ਨੂੰ ਵੀ ਦੇ ਦੇ। ਬਸ ਸਿਰਫ ਇਹਨਾਂ ਦੋਨਾਂ ਨੂੰ ਦੇਣੀ, ਹੋਰ ਨਹੀਂ ਕਿਸੇ ਨੂੰ। ਜਿਹੜੇ ਆਪਾਂ ਡਾਉਣ ਲੱਗੇ ਆ ਇਹਨਾਂ ਨੂੰ ਪਹਿਲਾਂ 5-6 ਦਿਨ ਰਾਤ ਨੂੰ ਦਿੱਤੀ ਆ, ਤੇ ਹੁਣ ਇਹਨਾਂ ਨੂੰ ਦਿਨੇ ਦੇਣੀ ਆ ਆਹ ਵਾਲੀ ਗੋਲੀ ਆਪਾਂ। ਲੋ ਬਾਬੇ, ਅੱਜ ਲਾਸਟ ਗੇੜੇ ਆ ਕਬੂਤਰੀ ਦੇ, ਬਾਬਾ ਸੁੱਖ ਰੱਖੇ। ਤੇ ਚੌਥ ਨੂੰ ਛੱਡਾਂਗੇ 10 ਤਰੀਕ ਨੂੰ ਬਾਜੀ। ਚੱਲ ਛੱਡ ਵੀ। ਉਹ ਗਈ ਬਾਬਿਓ। ਤੇ ਬਾਬਿਓ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਆਪਾਂ ਵਲੌਗ ਬਣਾਈਏ ਬਾਜੀ ਦਾ, ਮੈਂ ਜਾਵਾਂ ਕਿ ਨਾ ਜਾਵਾਂ, ਕਿਉਂਕਿ ਮੈਂ ਘਰੇ ਵੀ ਸਾਂਭਣੇ ਹੁੰਦੇ। ਜੇ ਤੁਸੀਂ ਕਹੋਗੇ ਤਾਂ ਮੈਂ ਫਿਰ ਜਾਣਾ ਬਾਜੀ ਤੇ ਵਲੌਗ ਬਣਾਉਣ, ਨਹੀਂ ਤੇ ਫਿਰ ਆਪਾਂ ਘਰੇ ਉਡਾਵਾਂਗੇ ਤੇ ਸ਼ੀਲਾ ਜਾਊਗਾ ਬਾਜੀ ਤੇ। ਹਾਂ, ਛੱਡ ਦੇ। ਉਹ ਗਈ ਵੀ ਨੀਲੀ ਵੀ ਆਪਣੀ। ਇਹ ਦੋ ਛੱਡਣੀਆਂ ਆਪਾਂ ਕੱਲ ਨੂੰ। ਸਹੀ ਆ ਕੰਮ, ਸੈੱਟ ਆ?
ਹੋਰ ਸੈੱਟ ਆ, ਸੈੱਟ ਆ।
ਤੇ ਬਾਬਿਓ, ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਣੇ ਕਮੈਂਟ ਕਰਕੇ ਵਧੀਆ ਵਧੀਆ ਤੁਸੀਂ ਹੌਸਲਾ ਵਧਾਈ ਸਾਡੀ ਕਰਿਆ ਕਰੋ। ਮੈਂ ਪਿਛਲੇ ਵਲੌਗ 'ਚ ਜਿਹੜਾ ਕੱਲ ਪਾਇਆ ਸੀ, ਉਹ 'ਚ ਤੁਹਾਨੂੰ ਕਿਹਾ ਸੀਗਾ ਵੀ ਆਪਣਾ 19,000 ਹੋਣ ਵਾਲਾ, ਤੁਸੀਂ ਭੜਕਦਾ ਨਹੀਂ ਕਰਤਾ 19 ਵੀ, ਹੈਂ। ਹੁਣ ਇਹ ਆਪਣਾ 20 ਵਾਲੀ ਲਾਈਨ ਵੀ ਤੁਰ ਪਈ ਆ, ਬਸ ਮਿੰਟੋ ਮਿੰਟੀ ਖਿੱਚ ਦਿਓ ਕੰਮ ਨੂੰ, ਕਿ ਨਹੀਂ ਸ਼ੀਲਿਆ? ਆਹ ਦੋਨੇ ਉੱਡਦੀਆਂ। ਠਹਿਰ ਕੇ ਥੋੜਾ ਕੁ ਰੋਕ ਕੇ ਇਹਨਾਂ ਨਾਲ ਕਬੂਤਰ ਕੱਢਦੇ ਆ ਵੱਡੇ, ਤੇ ਥੋੜ੍ਹੀਆਂ ਜਿਹੀਆਂ ਪੱਠੇ ਕੱਢ ਦਾਂਗੇ। ਉਹ ਦੂਜੀਆਂ ਤਿੰਨ ਮਾਦੀਆਂ ਰੋਕ ਲਈਆਂ ਇਹਨਾਂ ਨਾਲੋਂ ਆਪਾਂ, ਅੱਜ ਉਡਾਉਣੀਆਂ ਨਹੀਂ ਉਹ, ਕਿਉਂਕਿ ਉਹਨਾਂ ਦਾ ਆਪਾਂ ਗੇੜੇ ਬਣਾਉਣੇ 18 ਨੂੰ, ਉਹਨਾਂ ਦੇ ਗੇੜੇ ਚੇਂਜ ਕਰ ਦੇਣੇ ਹੁਣ ਆਪਾਂ। ਉਹ 18 ਨੂੰ ਛੱਡਣੀਆਂ ਦੋ ਇਹ ਵਿੱਚੋਂ ਇੱਕ।
ਛਤਰੀ ਇੱਧਰ ਲਾਉਣ ਲੱਗਾ?
ਉਹ ਥੱਲੇ ਲਾ ਲਈਏ।
ਆਹੋ ਇੱਧਰ ਲਾ, ਕਿਉਂਕਿ ਆਹ ਉੱਚੀ ਛਤਰੀ ਇੱਥੇ ਹੁੰਦੀ ਆ, ਇਹ ਝੜਕਦਾ ਨਹੀਂ ਆਉਂਦੇ ਫਿਰ ਛਤਰੀ ਨੂੰ। ਆਹ ਛਤਰੀ ਵਧੀਆ, ਇੱਥੇ ਜ਼ੋਰ ਲਾ ਕੇ ਬਹਿੰਦੇ ਨਹੀਂ।
ਛਤਰੀ ਲਾ ਕੇ ਆਪਾਂ ਉਡਾਈ ਦੇ ਆ ਕਬੂਤਰ।
ਮੈਂ ਛਤਰੀਆਂ ਲਾ ਕੇ ਲਾਉਣੀਆਂ, ਉੱਚੀਆਂ ਲੱਗੀਆਂ ਛਤਰੀਆਂ।
2 2.5 3 ਦਾ ਕਰੀ ਜਾਂਦੇ ਟਾਈਮ ਸਹੀ ਆ।
ਹਾਂ, ਤੇ ਇੱਥੇ ਨਹੀਂ ਲਾਈਦੇ, ਕਿਉਂਕਿ ਇੱਥੇ ਲਾਓ ਤਾਂ ਉਹ ਛਤਰੀ ਤੇ ਬਹਿ ਕੇ ਤੇ ਉਹ ਜਾਲ ਨਾਲ ਚੰਬੜਦੇ।
ਛਤਰੀ
ਇਸ ਕਰਕੇ ਇਹਨਾਂ ਦੀ ਉਹ ਹੱਥ ਹਟਾਈ ਆ ਵੀ ਇੱਥੇ ਨਹੀਂ ਲਾਉਣੀ ਛਤਰੀ, ਛਤਰੀ ਲਾਉਣੀ ਇੱਥੇ। ਹੁਣ ਕਰਕੇ ਉਹ ਸਾਨੂੰ ਉੱਪਰ ਦੇਣੀ ਪੈਣੀ ਚਾਦਰ ਜੀ, ਉਹ ਕੀ ਉਹ ਜਾਲੀ ਜੀ ਆ, ਉਹ ਇਸ ਕਰਕੇ ਦੇਈਦੀ ਆ ਕਿ ਬੱਚੇ ਉਧਰ ਨੂੰ ਨਾ ਦੇਖਣ ਕਬੂਤਰੀਆਂ। ਫਿਰ ਕਬੂਤਰ ਗੁੜਕਦੇ ਅੰਦਰ, ਉੱਪਰ ਕਬੂਤਰ ਆ ਤੇ ਉਹ ਚੜਕਦੀਆਂ ਜਾ ਕੇ ਨਾਲ ਹੀ ਜਾਲੀ ਦੇ ਲੜਕ ਜਾਂਦੀਆਂ। ਇਸ ਕਰਕੇ ਆ ਉੱਚੀਆਂ ਲਾਈਆਂ ਛਤਰੀਆਂ, ਫੁੱਲ ਉੱਚੀਆਂ ਆ, ਪੂਰੇ ਡੰਡੇ ਖੋਲੇ ਹੋਏ ਆ। ਲੋ ਜੀ ਬਾਬੇ, ਕਬੂਤਰ ਵੀ ਲੱਗੇ ਆ ਕੱਢਣ ਹਨਾ। ਇਹ ਵੀ ਛੱਡ ਦੇ ਨੀਲੇ ਦਾ ਪੱਠਾ ਆਪਣੇ ਦਾ, ਤੇ ਦੂਜਾ ਵੀ ਲਿਆਵਾਂ ਫੜ ਕੇ ਮਿੱਤਰਾ ਓਏ। ਆ ਆਪਣਾ ਗੁਲਾਬੀ ਕੱਛਾਂ ਵਾਲਾ ਬਾਬਿਓ ਬੜਾ ਠਰਿਆ ਪਿਆ ਓਏ। ਰਾਤ ਦੀ ਕੱਚੀ ਲੱਸੀ ਦਾ ਲਾਦਾ ਤੇ ਕੰਮ ਹੋਇਆ, ਠਰਿਆ ਪਿਆ ਪੈਰਾਂ ਤੋਂ।
ਲਓ ਜੀ, ਇਹ ਵੀ ਆਰਡਰ ਲੱਗਾ।
ਤੇ ਆ ਗਿਆ ਵੀ ਰੱਤਾ।
ਨਹੀਂ,
ਇਹ ਰਾਤ ਨਾ ਮੂੰਹ ਕੱਲ ਪੱਟ ਕੇ ਉੱਡਦਾ ਸੀ ਕਬੂਤਰ, ਇਸ ਕਰਕੇ ਇਹਨੂੰ ਉਦਾਂ ਨਹੀਂ ਛੇੜਖਾਨੀ ਕੋਈ ਵੀ ਕਰਨੀ ਅਜੇ, ਕੋਈ ਨਹੀਂ, ਮੂੰਹ ਮਾ ਬੰਦ ਕਰ ਲਾਂਗੇ ਇਹਨਾਂ ਦੇ। ਇਹਨੂੰ ਕੱਚੀ ਲੱਸੀ ਉਦਾਂ ਮੈਂ ਦੇ ਦਿੱਤੀ ਸੀ ਵੀ ਚੱਲ ਗਰਮੀ ਗੁਰਮੀ ਪਈ ਮਾੜੀ ਮੋਟੀ ਤਾਂ ਫਰਕ ਪਵੇ ਹਨਾ। ਹੋਰ ਇਹਨਾਂ ਨੂੰ ਕੋਈ ਨਹੀਂ ਛੇੜਨਾ ਹਜੇ, ਇਹਨਾਂ ਨੂੰ ਉੱਡਣ ਦੇਣਾ ਇਹ ਜਿੱਦਾਂ ਮਰਜ਼ੀ ਆਪਦੇ ਉੱਡਣ, ਨਜ਼ਾਰੇ ਲੈਣ। ਫਿਰ ਗਰਮੀ ਗੁਰਮੀ ਕੱਢਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ। ਆਹ ਚੱਲਾ ਆਪਣਾ ਡੰਡਾ ਝਾਲਰ ਤੇ ਟੌਰੀ ਆ ਗਿਆ ਵੀ। ਹਾਂ ਲੋ ਵੀ ਬਾਬਿਓ, ਕੂੰਡਾ ਕੰਡਾ ਧੋ ਲਿਆ ਤੇ ਗੁੜ ਲੱਗੇ ਬਣਾਉਣ ਆਪਾਂ। ਤੇ ਗੁੜ 'ਚ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਪਾਈ ਦੀਆਂ ਆ, ਫਾਲਤੂ ਨਹੀਂ, ਉਹਦਾ ਪਾਉਣ ਨੂੰ ਬਹੁਤ ਕੁਛ ਪਾ ਸਕਦੇ, ਭਸਮਾਂ ਭੁਸਮਾਂ ਜੋ ਮਰਜ਼ੀ ਪਾ ਲਓ, ਹੈਗਾ ਵੀ ਆਪਣੇ ਕੋਲ ਸਾਰਾ ਕੁਝ, ਪਰ ਇੰਨਾ ਕੁਛ ਕਰਨ ਦੀ ਲੋੜ ਨਹੀਂ ਹੈਗੀ। ਆਹ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜਾ ਆਪਾਂ ਨੋਰਮਲ ਗੁੜ ਜਿੱਦਾਂ ਕਬੂਤਰ ਖੋਲ੍ਹਣ ਵਾਸਤੇ, ਜਿਹੜਾ ਕਬੂਤਰ ਨੂੰ ਖੋਲ੍ਹਣ ਲਈ ਆ, ਪਹਿਲਾਂ 4-5 2 ਕੁ ਦਿਨ ਉੱਦਾਂ ਦੇ ਕੇ ਧੁੱਪੇ ਪਾਓ ਤੇ ਫਿਰ ਉਸ ਤੋਂ ਬਾਅਦ ਉਹ ਦੂਜਾ, ਬਾਕੀ ਗੱਲ ਆਪਾਂ ਬਾਅਦ 'ਚ ਹੀ ਕਰਦੇ, ਪਹਿਲਾਂ ਕੋਟੀ ਲਈਏ ਹੈ ਨਾ।
1 2
ਕਿੰਨੀਆਂ ਮਿਰਚਾਂ?
22 22 22 23 23 ਲੈ ਹੋਰ ਪਾਉਣੀ 23
23 ਮਿਰਚਾਂ ਨਾ। ਹੋਰ ਸਾਰਾ ਲਾਈਵ ਬਣਾਵਾਂਗੇ ਆਪਾਂ, ਜੋ ਕਰਦੇ, ਇਹ ਨਹੀਂ ਕਿ ਵਿੱਚੋਂ ਕੱਟ ਕੇ ਜੋ ਵੀ ਪਾਵਾਂਗੇ। ਤੁਸੀਂ ਪੂਰੀ ਵੀਡੀਓ ਦੇਖਿਆ ਕਰੋ, ਤੁਹਾਡੇ ਕੰਮ ਦੀਆਂ ਗੱਲਾਂ ਹੋਣਗੀਆਂ। ਚਲੋ ਜਿਹੜੇ ਤਾਂ ਸੀਨੀਅਰ ਪਲੇਅਰ ਆ ਉਹਨਾਂ ਨੂੰ ਤਾਂ ਸਾਰਾ ਪਤਾ ਹੀ ਆ ਹਨਾ, ਵੀ ਇਹ ਕੁਛ ਕੁ ਨਵੇਂ ਬੰਦਿਆਂ ਲਈ ਜਿਹਨਾਂ ਨੂੰ ਨਹੀਂ ਵਿਚਾਰਿਆਂ ਨੂੰ ਪਤਾ, ਉਹਨਾਂ ਵਾਸਤੇ ਆ ਇਹ। ਕਿੰਨੀਆਂ ਹੋ ਗਈਆਂ ਮਿਰਚਾਂ?
34 ਹੋਈਆਂ, 40 ਪਾਉਣੀਆਂ।
40 ਪਾਉਣੀਆਂ ਆ।
ਬਸ।
ਲਓ ਜੀ ਬਾਬੇ, 40 ਮਿਰਚਾਂ ਤੇ ਆਹ ਦਾਲਚੀਨੀ ਦੇਖ ਲਓ ਤੁਸੀਂ, ਦਾਲਚੀਨੀ ਦੇ ਆਹ ਟੋਟੇ ਆ ਇੰਨੇ, ਇਦਾਂ ਦੇ ਲੈਣੇ ਤੁਸੀਂ ਵੀ। ਆਹ ਵਾਲੀ ਲੈਣੀ ਆ, ਉਹ ਛਿੱਲਣ ਵਾਲੀ ਨਹੀਂ ਲੈਣੀ, ਜਿਹੜਾ ਛਿਲਕਾ ਹੁੰਦਾ ਨਾ ਉੱਪਰਲਾ, ਉਹ ਥੋੜੀ ਹਲਕੀ ਹੁੰਦੀ ਆ। ਆਹ ਲਿਓ, ਇਹ ਪਿਓਰ ਹੁੰਦੀ ਆ, ਵਧੀਆ ਹੁੰਦੀ ਮਤਲਬ ਇਹ। ਹੁਣ ਲੱਗੇ ਪਾਉਣ ਲੌਂਗ। ਕਿੰਨੇ ਲੌਂਗ ਪਾਉਣੇ ਆਪਾਂ?
ਇਹ ਵੀ ਉਨੇ ਪਾਉਣੇ ਆ।
ਇਹ ਵੀ 40 ਹੋਈ, 40 ਹੋਈ ਲੌਂਗ। ਕੱਲੀ ਕੱਲੀ ਗੱਲ ਮੈਂ ਤੁਹਾਨੂੰ ਦੱਸੀ ਜਾਣੀ ਨਾਲ ਨਾਲ, ਤੇ ਕਿਉਂਕਿ ਸਾਨੂੰ ਚਲੋ ਪਤਾ ਕਿੰਨੇ ਕਿੰਨੇ ਪਾਉਂਦੇ ਆ, ਪਰ ਫੇਰ ਵੀ ਚਲੋ ਤੁਹਾਨੂੰ ਮੈਂ ਇਦਾਂ ਪੁੱਛ ਪੁੱਛ ਕੇ ਦੱਸਦਾ ਵੀ ਜਿਹੜਾ ਤੁਹਾਨੂੰ ਪਤਾ ਲੱਗੀ ਜਾਵੇ, ਹਨਾ।
ਅੱਧਾ ਕਿਲੋ ਗੁੜ ਆ।
ਅੱਧਾ ਕਿਲੋ ਗੁੜ ਆ, ਤੇ ਗੁੜ ਆਪਾਂ ਲਿਆ ਬਾਬੇ ਉਹ ਆਹ ਵਾਲਾ। ਉਦਾਂ ਮੈਲਟ ਵੀ ਮਿਲ ਜਾਂਦਾ, ਮੈਲਟ ਨੂੰ ਨਾ ਇਹਨਾਂ ਨੇ ਤੇਲ ਲਾਇਆ ਹੁੰਦਾ ਸਰੋਂ ਦਾ, ਦੇਖੋ ਲਿਫਾਫੇ 'ਤੇ ਲੱਗਾ ਨਾ। ਉੱਦਾਂ ਚਲੋ ਸਰੋਂ ਦੇ ਤੇਲ ਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ, ਪਰ ਫੇਰ ਵੀ ਇਹ 'ਚ ਪਤਾ ਨਹੀਂ ਕੋਈ ਕੀ ਮਿਲਾਵਟੀ ਆ ਕੀ ਨਹੀਂ। ਆਹ ਆਪਾਂ ਪੁਰਾਣਾ ਲਿਆਂਦਾ ਸੀ 5 ਕੁ ਸਾਲ, ਕਿੰਨੇ ਸਾਲ ਦਾ ਇਹ?
4 ਸਾਲ ਪੁਰਾਣਾ।
4 ਸਾਲ ਪੁਰਾਣਾ ਗੁੜ ਆ, ਠੀਕ ਆ। ਆਹ ਦੇਖੋ, ਲੋ ਬਾਬਿਓ, 10 ਗ੍ਰਾਮ ਸੁੰਡ, 40 ਲੌਂਗ, 40 ਕਾਲੀਆਂ ਮਿਰਚਾਂ ਤੇ 4-5 ਪੀਸ ਜਿਹੜੇ ਦਾਲਚੀਨੀ ਦੇ ਟੁਕੜੇ ਤੇ 10 ਗ੍ਰਾਮ, 10 ਗ੍ਰਾਮ ਸੁੰਡ
ਹੂੰ। ਅੱਧਾ ਲਾ ਲਈਏ।
ਤੇ ਥੋੜਾ ਜਿਹਾ ਰੱਖ ਲਈਏ। ਇਹ ਆਪਾਂ ਹੈਗਾ ਕੇਸਰ, ਹਨਾ, ਪਿਓਰ ਕੇਸਰ ਆ ਇਹ, ਮਿਲਾਵਟੀ ਵਾਲਾ ਨਹੀਂ। ਇਹ 'ਚ ਥੋੜਾ ਜਿਹਾ ਰੱਖ ਲਾ, ਦੂਜੀ 'ਚ ਜ਼ਿਆਦਾ ਪਾ ਲਾ। ਇਹ ਆਪਣੇ ਦੂਸਰ ਦਸਰ 'ਚ ਵੀ ਕੰਮ ਹੁੰਦਾ ਕੇਸਰ ਇਹ, ਹਾਂ ਵਾਧੂ ਆ। ਇਹ ਆਪਾਂ ਲਿਆ ਸੀ ਕਿੰਨਾ, ਇੱਕ ਇੱਕ ਤੋਲਾ,
ਇੱਕ ਡੇਢ ਤੋਲਾ ਪੈ ਗਿਆ ਸਮਝ ਲਾ।
1.5 ਤੋਲਾ ਪੈ ਗਿਆ ਹਨਾ,
ਤੋਲਾ ਹੀ ਹੁੰਦਾ ਇਹ।
ਤੋਲਾ ਹੀ ਸੀ ਮੇਰੇ ਖਿਆਲ ਨਾਲ। ਹੁਣ ਬਾਬੇ ਇੱਕ ਡੱਬੀ ਆਹ ਪਾਉਣ ਲੱਗੇ ਆਪਾਂ,
ਉਹ 'ਚ ਤੇ ਚਲਾ।
ਇਹ ਡੱਬੀ ਵਾਲਾ ਉਹ ਖੁੱਲਾ ਲਿਆਂਦਾ ਸੀ, ਉਹ ਪਿਓਰ ਆ ਸ਼੍ਰੀਨਗਰ ਵਾਲਾ, ਤੇ ਆਹ ਖੁੱਲਾ ਲਿਆਂਦਾ।
ਇਹ ਡੱਬੀ ਵਾਲਾ।
ਇਹ 'ਚ ਕਲਰ 'ਚ ਹੀ ਦੇਖ ਲਓ ਕਿੰਨਾ ਫਰਕ ਆ ਤੁਸੀਂ, ਆਹ ਦੇਖੋ, ਉਹ ਥੱਲੇ ਵਾਲਾ ਦੂਜਾ ਆ, ਆਹ ਲਾਲ ਪੂਰਾ ਗੂੜਾ।
ਲਾਲ।
ਇਹਨਾਂ ਚੀਜ਼ਾਂ 'ਚ ਵੀ ਇੰਨਾ ਫਰਕ ਹੁੰਦਾ ਆ। ਆਹ ਜਿਹੜਾ ਡੱਬੀ ਵਾਲਾ ਆਪਾਂ ਕਹਿੰਦੇ ਆ ਵਧੀਆ ਵਧੀਆ ਆਹ ਵਾਲਾ, ਇਹਦੇ 'ਚ ਮਿਲਾਵਟ ਹੁੰਦੀ ਆ। ਸਾਨੂੰ ਉਧਰ ਮਿਲਿਆ, ਅਸੀਂ ਪਹਿਲਾਂ ਲੈ ਲਈ ਸੀ ਇਹ ਡੱਬੀ, ਚੱਲ ਹੁਣ ਪਾ ਲਈ, ਨਹੀਂ ਤਾਂ ਅਸੀਂ ਉਹ ਖੁੱਲਾ ਲਈਦਾ ਹੁੰਦਾ। ਪੰਸਾਰੀ 'ਚੋਂ ਖੁੱਲਾ ਮਿਲਿਆ ਨਹੀਂ ਸੀ, ਇਹ ਡੱਬੀ ਲੈ ਲਈ ਸੀ ਆਹ, ਪਰ ਬਾਅਦ 'ਚੋਂ ਖੁੱਲਾ ਵੀ ਮਿਲ ਗਿਆ ਸਾਨੂੰ ਉਹ। ਚਲੋ ਬਾਬਿਆਂ ਨੂੰ ਕੁੱਟਣ ਲੱਗੇ ਆ, ਕੋਈ ਚੀਜ਼ ਨਹੀਂ ਫਾਲਤੂ ਐਡ ਕਰਨੀ ਆਪਾਂ, ਠੀਕ ਆ। ਤੁਹਾਡੇ ਸਾਹਮਣੇ ਹੀ ਬਣਾਉਣਾ ਇਹ। ਇਹ ਕਬੂਤਰ ਨੂੰ ਖੋਲ੍ਹਣ ਵਾਸਤੇ ਆ ਇਹ ਗੁੜ। ਇਹ 'ਚ ਭਸਮਾ ਵੀ ਪਾ ਸਕਦੇ ਆ, ਬਹੁਤ ਕੁਛ ਪੈ ਜਾਂਦਾ ਹਨਾ, ਪਰ ਕੋਈ ਚੱਕਰ ਨਹੀਂ, ਇੰਨੇ ਹੀ ਖੋਲ੍ਹ ਦੇਣਾ। ਇਹ 'ਚ ਸ਼ਹਿਦ ਪਾਉਣਾ ਜਾਂ ਕੁਛ ਵੀ ਪਾਉਣਾ ਤੁਹਾਨੂੰ ਦੱਸਾਂਗੇ।
ਕਿਉਂਕਿ ਇਹ ਵੀਡੀਓ ਵਾਸਤੇ ਨਹੀਂ ਹੈਗਾ ਕਿ ਅਸੀਂ ਚੀਜ਼ਾਂ ਪਾਈ ਜਾਈਏ ਤੁਹਾਨੂੰ ਕਰਨ ਨੂੰ ਵੀ ਆਹ ਵੀ ਪਾਤੀ ਵੀ। ਇਹ ਨੋਰਮਲ ਚੀਜ਼ਾਂ ਆਮ ਮਿਲ ਜਾਂਦੀਆਂ ਪੰਸਾਰੀ ਦਿਓ, ਇਹ 'ਚ ਕੋਈ ਵੱਡੀ ਚੀਜ਼ ਨਹੀਂ ਹੈਗੀ ਤੇ ਨਾ ਕੋਈ ਜ਼ਿਆਦਾ ਮਹਿੰਗੀਆਂ ਇਹ। ਲੋ ਬਾਬੇ ਨੂੰ ਕੁੱਟਣ ਲੱਗੇ ਆ, ਕੋਈ ਚੀਜ਼ ਨਹੀਂ ਫਾਲਤੂ ਐਡ ਕਰਨੀ ਆਪਾਂ, ਠੀਕ ਆ। ਤੁਹਾਡੇ ਸਾਹਮਣੇ ਹੀ ਬਣਾਉਣਾ ਇਹ। ਇਹ ਕਬੂਤਰ ਨੂੰ ਖੋਲ੍ਹਣ ਵਾਸਤੇ ਆ ਇਹ ਗੁੜ। ਇਹ 'ਚ ਭਸਮਾ ਵੀ ਪਾ ਸਕਦੇ ਆ, ਬਹੁਤ ਕੁਝ ਪੈ ਜਾਂਦਾ ਹਨਾ, ਪਰ ਕੋਈ ਚੱਕਰ ਨਹੀਂ, ਇੰਨੇ ਹੀ ਖੋਲ੍ਹ ਦੇਣਾ। ਇਹ 'ਚ ਸ਼ਹਿਦ ਪਾਉਣਾ ਜਾਂ ਕੁਝ ਵੀ ਪਾਉਣਾ ਤੁਹਾਨੂੰ ਦੱਸਾਂਗੇ, ਕਿਉਂਕਿ ਇਹ ਵੀਡੀਓ ਵਾਸਤੇ ਨਹੀਂ ਹੈਗਾ ਕਿ ਅਸੀਂ ਚੀਜ਼ਾਂ ਪਾਈ ਜਾਈਏ ਤੁਹਾਨੂੰ ਕਰਨ ਨੂੰ ਵੀ ਆਹ ਵੀ ਪਾਤੀ ਵੀ। ਇਹ ਨੋਰਮਲ ਚੀਜ਼ਾਂ ਆਮ ਮਿਲ ਜਾਂਦੀਆਂ ਪੰਸਾਰੀ ਦਿਓ, ਇਹ 'ਚ ਕੋਈ ਵੱਡੀ ਚੀਜ਼ ਨਹੀਂ ਹੈਗੀ ਤੇ ਨਾ ਕੋਈ ਜ਼ਿਆਦਾ ਮਹਿੰਗੀਆਂ ਇਹ।
ਆਪਾਂ ਕਰ ਲਈ ਤਸੱਲੀ, ਹੁਣ ਗੋਪੀ ਕਰ ਰਹੇ ਆ ਤਸੱਲੀ।
ਤੇ ਆਹ ਚੀਜ਼ਾਂ ਬਾਬੇ ਵਿੱਚ ਕੋਈ ਵੀ ਆਪਾਂ ਉੱਦਾਂ ਦੀ ਚੀਜ਼ ਨਹੀਂ ਪਾਈ, ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਸਾਹਮਣੇ ਪਾਈਆਂ ਉਹੀ ਚੀਜ਼ਾਂ ਆ। ਚੰਗੀ ਤਰ੍ਹਾਂ ਇਹਨੂੰ ਕੁੱਟ ਲੈਣਾ, ਐ ਪਾਊਡਰ ਬਣਾਉਣਾ, ਕੋਈ ਵੀ ਚੀਜ਼ ਖੜਮੀ ਨਹੀਂ ਚਾਹੀਦੀ, ਉਹ ਤੰਗ ਕਰੂਗੀ। ਐ ਪਾਊਡਰ ਹੋਣਾ ਚਾਹੀਦਾ ਬਿਲਕੁਲ ਹੀ ਪੂਰਾ, ਐ ਰਗੜਨਾ ਚੰਗੀ ਤਰ੍ਹਾਂ, ਇੱਕ ਵੀ ਦਾਣਾ ਵਿੱਚ ਰਹਿਣਾ ਨਹੀਂ ਚਾਹੀਦਾ। ਤੇ ਜੇ ਦਾਣਾ ਰਹਿ ਗਿਆ ਉਹ ਕੰਮ ਖਰਾਬ ਕਰੂ, ਕਿਉਂਕਿ ਆਪਾਂ ਓਨਾ ਕੁ ਲਾਉਣਾ ਹੁੰਦਾ ਕਬੂਤਰ ਨੂੰ। ਸਾਰੀਆਂ ਲਿਮਟਿਡ ਜਿਹੀਆਂ ਚੀਜ਼ਾਂ ਹੁੰਦੀਆਂ ਵੀ ਕੋਈ ਵੀ ਚੀਜ਼ ਜ਼ਿਆਦਾ ਨਾ ਜਾਵੇ। ਜਦੋਂ ਆਪਾਂ ਜ਼ਿਆਦਾ ਲਾਤੀ, ਉਹ ਕੋਈ ਨਾ ਕਿਸੇ ਚੀਜ਼ ਜ਼ਿਆਦਾ ਚੱਲ ਗਈ, ਉਹ ਗਰਮੀ ਪਾ ਦੂ ਜਾਂ ਕੁਝ ਵੀ। ਓਨੀ ਚੀਜ਼ ਨਹੀਂ ਆਪਾਂ ਐਨ ਇਹਨੂੰ ਚੰਗੀ ਤਰ੍ਹਾਂ ਛਾਨਣੀ ਨਾਲ ਛਾਨਣਾ ਬਾਅਦ ਚੋਂ। ਛਿੱਲੇ ਨਿਕਲਦਾ ਪਸੀਨਾ ਹੋਏ ਛਿੱਲੇ।
ਹੋਰ ਹੋਰ ਜ਼ੋਰ ਲੱਗਦਾ ਬਾਹਾਂ ਦਾ ਪੂਰਾ।
ਮੈਂ ਤਾਂ ਲਾ ਹਟਿਆ ਬਾਬੇ ਜ਼ੋਰ, ਹੁਣ ਮੈਂ ਕਿਹਾ ਚੱਲ ਤੂੰ ਲੱਗ ਯਾਰਾ ਘੜੀ।
ਜਹਾਜ਼ੇ ਚੜਾਉਣ ਲੱਗੇ ਆ ਕਬੂਤਰਾਂ ਨੂੰ ਵੀ। ਹੈਂ, ਘੋਟਾ ਘੋਟਾ ਜਹਾਜ਼ੇ ਚੜਾਉਣਾ ਇਹਨਾਂ ਨੂੰ ਵੀ।
ਘੋਟਾ ਹੀ ਚੱਲਦਾ ਘੋਟਾ। ਉਹ ਤਾਂ ਵਿਚਾਰੇ ਸਵੇਰ ਦੇ ਜਹਾਜ਼ੇ ਚੜੇ ਆ, ਉਹ ਉੱਤੇ ਖੜੇ ਆ ਬਾਬਿਓ। ਕਿੱਧਰ ਗਏ ਆ ਫਿਰਦੀਆਂ ਜਿਹੜੀਆਂ ਆਪਾਂ 10 ਤਰੀਕ ਨੂੰ ਛੱਡਣੀਆਂ। ਤੇ ਪਿੰਡ ਨਹੀਂ ਪਤਾ ਸਾਨੂੰ ਕਿਹੜੇ ਪਿੰਡ ਜਾਣਾ ਸੀ ਬਾਈ ਛੱਡਣ, ਉਹ ਸਾਨੂੰ ਚੇਤਾ ਭੁੱਲ ਗਿਆ। ਉਹ ਹੁਣ ਪੁੱਛਾਂਗੇ ਫੋਨ ਕਰਕੇ ਕਿਸੇ ਨੂੰ ਵੀ 10 ਤਰੀਕ ਨੂੰ ਬਾਜੀ ਉਹ ਕਿਹੜੇ ਪਿੰਡ ਸੀਗੀ। ਬਾਬਿਓ ਇੱਕ ਕੜਛੀ ਪੂਰੀ ਦੇਸੀ ਘਿਓ ਦੀ ਪਾਈ ਆਪਾਂ ਵਿੱਚ, ਪਿਓਰ ਦੇਸੀ ਘਿਓ ਆਪਣੇ ਘਰ ਦਾ। ਤੇ ਥੱਲੇ ਗੈਸ ਘੱਟ ਕਰ ਲੈਣਾ। ਤੇ ਗੈਸ ਲਿਆ ਬਾਬਿਓ ਘੱਟ ਕਰ ਤੇ ਗੁੜ ਲੱਗੇ ਪਾਉਣ ਵਿੱਚ ਹਨਾ। ਘਿਓ ਗਰਮ ਹੋ ਗਿਆ ਹੁਣ, ਇਹ 'ਚ ਘਿਓ ਆਹ ਗੁੜ ਪਾਉਣਾ ਮੈਂ, ਗੁੜ ਪਾ ਕੇ ਤੁਹਾਨੂੰ ਦੱਸਦਾ ਹਨਾ। ਗੁੜ ਪਾ ਲਿਆ ਵਿੱਚ, ਠੀਕ ਆ। ਇਹਨੂੰ ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ। ਆਹ ਜਿਹੜਾ ਆਪਾਂ ਮੈਲਟ ਲਿਆਂਦਾ ਸੀ ਗੁੜ, ਉਹ ਆ ਕਾਲਾ ਕਾਲਾ ਜਿਹਾ, ਤੇ ਆਹ ਜਿਹੜਾ ਆਪ ਕੀਤਾ ਪੁਰਾਣਾ ਗੁੜ ਇਹ ਉਹ ਆ। ਇਹਦਾ ਤੇ ਸ਼ੁੱਧ ਪਤਾ ਨਾ, ਇਹ 'ਚ ਕੋਈ ਮਿਲਾਵਟ ਹੀ ਨਹੀਂ ਹੈਗੀ ਆਹ ਵਾਲੇ ਗੁੜ 'ਚ। ਚਲੋ ਬਾਬੇ ਪੂਰੀ ਚੰਗੀ ਤਰ੍ਹਾਂ ਇਹਨੂੰ ਮੈਲਟ ਕਰ ਲਿਆ ਆਪਾਂ ਹਨਾ, ਤੇ ਪੇਸੀਆਂ ਪੂਸੀਆਂ ਖੁਰ ਗਈਆਂ ਸਾਰੀਆਂ ਹੀ।
ਹੁਣ ਇਹਨੂੰ ਚੰਗੀ ਤਰ੍ਹਾਂ ਉੱਤੇ ਲਿਜਾ ਕੇ ਤੇ ਸਮਾਨ ਮਿਕਸ ਕਰਦੇ ਆ। ਥੋੜ੍ਹਾ ਜਿਹਾ ਠੰਡੇ ਹੋਏ ਤੇ, ਪੂਰੇ ਗਰਮ 'ਚ ਨਹੀਂ ਪਾਉਣਾ ਸਮਾਨ, ਨਹੀਂ ਤਾਂ ਸਮਾਨ ਸਾਰਾ ਖਰਾਬ ਹੋ ਜਾਣਾ। ਲਓ ਬਾਬੇ, ਮੈਲਟ ਕਰ ਲਿਆਂਦਾ ਤੇ ਆਹ ਸ਼ਹਿਦ ਆ, ਸ਼ਹਿਦ 2 ਮਿੰਟ ਰੋਕ ਕੇ ਪਾਉਂਦੇ ਆ। ਤੇ ਆਹ ਚਾਂਦੀ ਦੇ ਵਰਕ ਲੱਗੇ ਆ ਪਾਉਣ ਪਹਿਲਾਂ, ਕੜਛੀ ਨਾਲ ਨਾ ਲਿਬੜ ਜੇ ਤੇਰਾ ਸਾਰਾ ਹੀ।
ਗੋਪੀ, ਗੋਪੀ, ਚੱਕ ਫੜ ਕੇ ਆ, ਫੜ ਕੇ ਰੱਖ ਨੂੰ।
ਬਾਬਿਓ, ਲੱਗੇ ਚਾਂਦੀ ਦੇ ਵਰਕ ਪਾਉਣ ਵਿੱਚ।
ਛੱਡ ਦੇ, ਛੱਡ ਦੇ, ਛੱਡ।
ਹਾਂ
ਕੜਛੀ ਫੇਰੀ ਚੱਲ, ਕੜਛੀ ਉੱਡ ਨਾ ਜਾਵੇ।
ਹਾਂ, ਉੜਦਾ ਇਹਨੇ ਕਿੱਥੇ ਆ ਹੁਣ। ਤੇ ਲਓ ਬਾਬਿਓ, ਗੁੜ ਮਿਕਸ ਕਰ ਲਿਆ, ਠੀਕ ਹੈ। ਤੇ ਇੱਕ ਚਮਚਾ ਦਵਾਲ ਮਿਕਸ ਦੀ ਸਿੱਟੀ ਸੀ ਆਪਾਂ, ਚਮਚਾ ਕੁ ਹੋਣੀ ਆ ਹਨਾ। ਤੇ ਆਹ ਖਮੀਰਾ, ਹਮਦਰਦ ਦਾ ਖਮੀਰਾ, ਖਮੀਰਾ ਮਾਰਵਾੜੀ, ਇੱਕ ਚਮਚਾ ਇਹਦਾ ਸਿੱਟਿਆ ਸੀ। ਤੇ ਚਾਂਦੀ ਦੇ ਵਰਕ ਪਾਏ ਸੀ ਆਪਾਂ 30 ਵਰਕ ਪਾਏ ਸੀ ਇਹਦੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸ ਮੁਕਸ ਕਰਕੇ ਐਨ ਇਹਨੂੰ ਹੁਣ ਡੱਬੀ 'ਚ ਪਾ ਕੇ 2-3 ਦਿਨ ਇਹਨੂੰ ਧੁੱਪਾਂ ਲਵਾਵਾਂਗੇ, ਠੀਕ ਹੈ। ਜਿੱਥੇ ਮਾੜੀ ਮੋਟੀ ਧੁੱਪ ਪੈਂਦੀ ਹੋਵੇ ਇਹਨੂੰ ਮਿਕਸ ਕਰੀ ਜਾਵਾਂ, ਕਿਉਂਕਿ ਜੇ ਠੰਡੇ ਥਾਂ ਰੱਖਿਆ ਇਹਨੇ ਜੰਮ ਜਾਣਾ। 2 ਕੁ ਦਿਨ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਤੇ ਤੀਜੇ ਦਿਨ ਜਾ ਕੇ ਚੌਥੇ ਦਿਨ ਆਪਾਂ ਇਹਨੂੰ ਦੇਣਾ ਸ਼ੁਰੂ ਕਰਨਾ। ਤੇ ਦੇਣਾ ਕਿੰਨਾ? ਆਹ ਦੇਖੋ, ਆਹ ਗੋਲੀਆਂ ਜਿਹੀਆਂ ਬਣੀਆਂ ਹੋਈਆਂ ਇਹਨਾਂ ਇਹਨਾਂ ਛੋਲੇ ਦੇ ਦਾਣੇ ਤੋਂ ਵੀ ਥੋੜ੍ਹਾ ਆ ਇਹ, ਮਾੜਾ ਮਾੜਾ ਜਿਹਾ ਦੇਣਾ ਬਸ। ਤੇ ਲੋ ਬਾਬਿਓ, ਕਰਦੇ ਆ ਹੋਰ ਵੀਡੀਓ ਸ਼ੁਰੂ। ਤੇ ਕਬੂਤਰ ਬੈਠੀ ਜਾਂਦੇ, ਨੀਲੀਆਂ ਵੀ ਬਹਿ ਗਈਆਂ ਆਪਣੀਆਂ ਤੇ ਇੱਕ ਦੇ ਲਗਭਗ ਟਾਈਮ ਹੋ ਗਿਆ ਹਨਾ। ਨੀਲੀ ਵੀ ਡੱਬੀ ਵੀ ਜਿਹੜੀਆਂ ਆਪਾਂ ਛੱਡਣੀਆਂ, ਜ਼ਿਆਦਾ ਜ਼ੋਰ ਨਹੀਂ ਲਵਾਇਆ। ਟਾਈਮ ਹੋ ਹੀ ਗਿਆ ਬਾਬਿਓ, 12:48। ਤੇ ਆਹ ਬਾਕੀ ਵੀ ਤਿੰਨ ਚਾਰ ਸ਼ੇਰ ਬਹਿ ਗਏ ਆ। ਤੇ ਬਾਕੀ ਬਾਬਿਓ ਉਹ ਕਬੂਤਰ ਉੱਪਰ ਖੜਾ ਇੱਕ ਆਪਣਾ, ਉਹ ਜਾਂਦਾ। ਤੇ ਦੋ ਤਿੰਨ ਕਬੂਤਰ ਹੋਰ ਆ ਜਿਹੜੇ ਉੱਚੇ ਖੜੇ ਆ, ਉਹ ਦੀਦੇ ਨਹੀਂ ਆਣਗੇ ਤੇ ਫਿਰ ਬੱਦਲ ਜਿਹਾ ਹੋ ਗਿਆ, ਫਿਰ ਤੁਹਾਨੂੰ ਦਿਖਾਉਂਦੇ ਹਨਾ। ਲੋ ਬਾਬਿਓ, ਮਾਸੀ ਵੀ ਆ ਗਈ ਬਹਿਰੀ। ਤੇ ਆਹ ਦੇ ਲੰਡਾ ਜਿਹਾ ਆਇਆ ਓਏ, ਆਹ ਕਿਹੜਾ ਲੰਡਾ ਜਿਹਾ
ਇਹ ਬੋਰ ਕੀ ਦਾ ਆ?
ਪੈ ਕੇ ਹਟੀ ਆ ਇਹ। ਤੇ ਆਸਤਵਾਈਆਂ ਵੀ ਖਤਮ ਆ ਬਾਬਿਓ, ਆ ਗਈ, ਕਬੂਤਰ ਉੱਤੇ ਖੜੇ ਆ। ਤੇ ਆ ਪਟਾਕੇ ਚਲਾਉਂਦੇ ਆ ਥੱਲੇ, ਜੇ ਭੱਜ ਜਵੇ ਤਾਂ।
ਬਾਬੇ, ਹਨਾ।
ਗੰਦ ਪਾਤਾ ਪਟਾਕੇ ਚਲਾ ਕੇ। ਹੁਣ ਗਈ ਡਰ ਕੇ ਉਧਰ ਨੂੰ, ਬਾਹਰੋਂ ਬਾਹਰ ਲੰਘ ਗਈ।
ਉਹ ਇੱਕ
ਤੇ ਇਧਰੋਂ ਮਿਲਾ ਰਿੱਕੀ ਦੇ ਕਬੂਤਰ ਉੱਡਦੇ ਸੀ, ਉਹਦਾ ਲੰਡਾ ਜਿਹਾ ਫਿਰਨ ਡਿਆ ਇੱਥੇ ਤੇ ਆ ਫਿਰਦਾ।
ਆਪਣੇ ਦੇ ਉੱਤੇ ਕਿੰਨੇ ਆ?
ਉਹ ਆਪਣੇ ਦੀ ਪੂਛ ਪੱਟ ਗਈ ਬੈਰੀ ਸਾਲਿਆ, ਲੰਡਾ ਉਹਦਾ ਕਹੀ ਜਾਂਦਾ ਤੂੰ।
ਉਹ ਆਹੋ, ਇਹ ਰੱਤਾ ਆ ਮਾਮਾ ਆਪਣਾ।
ਆਹੋ, ਪਾੜਤਾ ਭੈਣ ਉਹਨੂੰ ਮਿਲਾਦਾ।
ਉਹ ਇਹ ਰੱਤਾ ਆ। ਮੈਂ ਕਿਹਾ ਰਿੱਕੀ ਦਾ ਵੀ ਲੰਡਾ ਉੱਡਦਾ ਹੈਗਾ ਇੱਕ ਸਵੇਰੇ।
ਉਹ ਭੈਣ ਚੋ, ਆਹ ਕੀ ਗੱਲ ਹੋਈ? ਉਹ ਬਾਬੇ ਉੱਚੇ ਬਹੁਤ ਸੀ, ਭੈਣ ਪੂਛ ਕੱਢ ਕੇ ਲੈ ਗਈ।
ਪੂਛੇ ਖਿੱਚ ਕੇ ਲੈ
ਪਤਾ ਨਹੀਂ ਹੁਣ ਕਬੂਤਰ ਪਾੜਤਾ ਆਪਣਾ। ਕਬੂਤਰ ਤਿੰਨ ਉੱਚੇ, ਇਹਨੂੰ ਬਿਠਾ ਲਾ।
ਮੈਂ ਕਿਹਾ
ਬਹਿ ਲੈਂਦੇ, ਬਹਿ ਲੈਂਦੇ, ਬਹਿ ਗਿਆ। ਭੈਣ ਚੋ ਰੱਦੀ ਕਰਤਾ ਕਬੂਤਰ।
ਮੈਂ ਤਾਂ ਲੇਡੀ ਸੀ ਆ ਲੰਡਾ, ਇਹ ਸਵੇਰੇ ਲੰਡਾ ਦੇਖਿਆ।
ਉੱਚੇ ਬਹੁਤ ਸੀ ਬਾਬੇ, ਉਹ ਦਿਖੇ ਨਹੀਂ ਸਾਨੂੰ, ਹੁਣ ਦਿਖੀ ਬਹਿਰੀ। ਉਹ ਫੇਰ ਇਹਨੂੰ ਹੀ ਕੱਢ ਕੇ ਲੈ ਕੇ ਆਈ ਆ ਉੱਤੋਂ। ਉਹ ਫਿਰਦਾ ਇੱਕ ਕਬੂਤਰ ਉੱਪਰ, ਇੱਕ ਦੀਦਾ ਬਾਬੇ, ਉਹ ਬਾਕੀ ਨੀ ਦੀਦੇ ਦੂਦੇ। ਕਬੂਤਰ ਉੱਚੇ ਹੀ ਬਹੁਤ ਖੜਨ ਲੱਗ ਪਏ ਆ। ਉਹ ਮੁੰਡਾ ਉਹ ਵੀ ਬਹੁਤ ਉਡਾਉਂਦਾ ਰਿੱਕੀ, ਉਹ ਕਬੂਤਰ ਇਸ ਵੇਲੇ ਜ਼ਿਆਦਾ ਉਡਾ ਦਿੰਦਾ ਉਹ, ਉਹਦੇ ਕਰਕੇ ਵੀ ਬਹਿਰੀ ਆ ਜਾਂਦੀ ਆ। ਹੁਣ ਆ ਪਟਾਕੇ ਪਟੂਕੇ ਚਲਾਏ ਆ ਤੇ ਹੁਣ ਭੱਜੀ ਆ ਉਹ। ਆ ਆਪਣਾ ਰੱਤੇ ਨੂੰ ਪਾੜ ਗਈ ਬਹਿਰੀ। ਬਾਕੀ ਦੇਖਦੇ ਆ ਕੀ ਬਣਾਇਆ ਹੁਣ।
ਰੱਤਾ ਡੱਕ ਲਾ ਤੂੰ। ਇਹ ਫੇਰ ਉੜ ਗਿਆ।
ਤਾਂ ਬਾਹਰ ਉੱਪਰ ਚੜਿਆ ਮੰਮਾ ਨੂੰ। ਉਹ ਮੈਂ ਕਿਹਾ ਰਿੱਕੀ ਵਾਲਾ ਲੰਡਾ ਆ।
ਰਿੱਕੀ ਵਾਲਾ ਥੋੜੀ, ਉਹ ਤਾਂ ਮੈਂ ਹੁਣ ਕੱਛਾਂ ਦੇਖੀ ਆ, ਮੈਨੂੰ ਕੱਛਾਂ ਦਿਖੀਆਂ, ਮੈਂ ਕਿਹਾ ਇਹ ਤਾਂ ਆਪਣਾ ਸਾਲਾ। ਲੋ ਬਾਬੇ, ਬੈਰੀ ਨੇ ਪੂਛ ਪਾਛ ਵੀ ਪੜਤੀ ਆ ਕਬੂਤਰੀ ਦੀ, Kabootar ਦੀ।
ਨਹੀਂ ਨਹੀਂ,
ਮੈਨੂੰ ਪੂਛ ਕਿੱਦਾਂ ਪੱਟ ਕੇ ਲੈ ਗਈ ਸਾਰੀ?
ਪੂਛ ਖਿੱਚ ਲਈ ਮੰਮਾ Kabootar ਦੀ ਮੈਂ ਸਾਰੀ।
ਨਹੀਂ ਨਹੀਂ ਯਾਰ, ਮੈਂ ਨਹੀਂ ਮੰਨਦਾ ਇੱਦਾਂ ਪੂਛ ਖਿੱਚੀ ਗਈ, ਨਵੀਂ ਪੂਛ ਆ। ਲਿਆ ਤੈਨੂੰ ਥੱਲੇ, ਥੱਲੇ ਲੈ ਕੇ ਆ ਯਾਰ।
ਮੈਂ ਕਿਹਾ ਰਿੱਕੀ ਵਾਲਾ ਲੰਡਾ ਆ। ਬਾਬੇ ਮੈਨੂੰ ਲੱਗਦਾ
ਨਾ ਨਾ, ਇਹ ਮੈਨੂੰ ਲੱਗਦਾ ਜਾਂ ਤਾਂ ਕਿਸੇ ਨੇ ਨਾ ਫੜਨ ਫੁੜਨ ਲੱਗਿਆ ਪੂਛ ਪਾਛ ਪੱਟੀ ਆ ਇਹਦੀ, ਕਿਉਂਕਿ ਜੇ ਬੈਰੀ ਤੇ ਬੈਰੀ ਤੋਂ ਪੂਛ ਨਹੀਂ ਪੱਟ ਹੋਣੀ, ਨਵੀਂ ਪੂਛ ਆ।
ਪਰ ਨਹੀਂ, ਪਰ ਬੈਰੀ ਵੀ ਘੁੰਮਦੀ ਆਪਾਂ ਦੇਖੀ ਹੁਣ।
ਨਹੀਂ, ਬੈਰੀ ਨੇ ਸ਼ਾਇਦ ਸੱਟਿਆ ਹੋਵੇ ਨਾ ਇਹਨੂੰ, ਡਿੱਗਿਆ ਹੋਵੇ ਕਿ ਫੜਨ ਲੱਗਾ ਇਹਦੀ ਪੂਛ ਪੱਟਤੀ ਹੋਵੇ।
ਹੂੰ ਹੂੰ ਪੂਛ ਮਾਮਾ ਖਿੱਚ ਕੇ ਲੱਗੀ ਬੈਰੀ। ਉੱਤੇ ਤਿੰਨ ਕਬੂਤਰ ਦੇ ਤੇ ਹੈਗੇ ਹੁਣ ਹੋਰ।
ਆਹ ਇੱਕ ਤਾਂ ਹੁੰਦਾ ਆਹ ਦੇ,
ਆਹੋ, ਇਹ ਕਿਹੜਾ ਆ? ਇਹ ਵੀ ਰੱਤਾ ਜਿਹਾ ਲੱਗਦਾ।
ਪਤਾ ਨਹੀਂ ਹੁਣ ਥੱਲੇ ਆਊਗਾ ਪਤਾ ਲੱਗੂ ਕਿਹੜਾ ਆ, ਨੀਲੇ ਦਾ ਲੱਗਦਾ। ਇਹਦੀ ਪੂਛ ਪੱਟੀ ਹੈ ਨਾ, ਤੇ ਕਬੂਤਰ ਦੀ ਉੱਦਾਂ ਪੈਰ ਪੂਰ ਲੱਗੇ ਆ ਮਾੜੇ ਜਿਹੇ, ਬਚਾਅ ਹੋ ਗਿਆ। ਅਸੀਂ ਯਾਰ ਗੁੜ ਬਣਾਉਣ ਡਏ ਸੀ ਤੇ ਗੁੜ ਬਣਾਉਣ ਦੇ ਚੱਕਰਾਂ 'ਚ ਸ਼ੀਲਾ ਤਾਂ ਨੂੰ ਨਹੀਂ ਦੇਖਿਆ ਨਾ,
ਤਾਂ ਉਹਨੂੰ ਮੇਰਾ ਧਿਆਨ ਹੋਣਾ ਹੀ ਪਿਆ।
ਉਹ ਕੁਦਰਤੀ ਧਿਆਨ ਪੈ ਗਿਆ ਸਾਡਾ ਤਾਂ ਨੂੰ, ਤੇ ਪਟਾਕੇ ਪਟੂਕੇ ਚਲਾਏ ਤੇ ਭੱਜ ਗਈ ਉਹ ਆਪਣੇ ਦੋ।
ਨਹੀਂ ਤਾਂ ਫੇਰ ਚੜ੍ਹਦੀ ਸੀ ਉਹ।
ਹਾਂ, ਫੇਰ ਚੱਲੀ ਸੀ।
ਹੁਣ ਫੇਰ ਚੜ੍ਹਨ ਲੱਗੀ ਸੀ, ਉਹਨੂੰ ਪਤਾ ਹੈ ਨਾ ਸ਼ਿਕਾਰ ਉੱਤੇ ਹੈਗੇ ਹਲੇ। ਫੇਰ ਚੜ੍ਹਦੀ ਸੀ ਹੁਣ ਤੇ ਪਟਾਕਿਆਂ ਨਾਲ ਚਲ ਗਏ ਉੱਧਰ ਨੂੰ।
ਹਾਂ, ਇੱਕ ਕਬੂਤਰ ਆਇਆ ਬਾਬੇ ਉੱਤੋਂ ਤੇ ਦੋ ਨਹੀਂ ਆਪਾਂ ਨੂੰ ਦੀਦੇ। ਆਹ ਫਿਰਦੇ ਉਹਦੇ ਹੈਗੇ ਹੈਗੇ, ਆਹ ਦੇ ਇੱਕ ਫਿਰਦਾ, ਆਹ ਦੇ ਇੱਕ ਹੁੰਦਾ ਉੱਤੋਂ, ਬਹੁਤ ਉੱਚਾ ਆਇਆ ਸ਼ੀਲੇ, ਬਹੁਤ ਉੱਚਾ।
ਹੈਗੇ ਦੋਨੇ ਉਹਦੇ ਨਾਲ ਹੀ ਹੈ।
ਆਹ ਦੇ ਘੁੰਮਿਆ ਇੱਕ,
ਆਹੋ, ਇੱਕ ਹੈਗਾ
ਇੱਕੋ ਹੀ ਦੀਦਾ ਆ। ਇਹ ਬੈਰੀ ਆ ਕਿ ਕਬੂਤਰ ਆ?
ਇਹ ਨੇ ਕਬੂਤਰ ਹੀ ਆ।
ਨਿਗਾਹ ਰੱਖੀ ਮਾੜੀ ਜੀ, ਮੇਰੀ ਟੁੱਟ ਗਈ ਨਿਗਾਹ। ਲੋ ਵੀ ਬਾਬਿਓ, ਕਬੂਤਰ ਆਪਣੇ ਦੋ ਹੋਰ ਆ ਗਏ ਆ ਤੇ ਆ ਇਹਨੂੰ ਪਾਤੀਆਂ ਅੱਜ ਗਿਣ ਕੇ ਗਿਰੀਆਂ ਪਾਉਣੀਆਂ ਕੱਲੇ ਕੱਲੇ ਨੂੰ। ਇਹਨਾਂ ਦਾ ਸਾਰਾ ਹਿਸਾਬ ਕਿਤਾਬ ਨਹੀਂ ਇਹ ਚੋਂ, ਇਹ ਸਾਫ਼ ਹੋ ਜਾਂਦੀ ਆ ਸਵੇਰ ਤੱਕ, ਡੱਬੀ ਆਪਣੀ ਸਾਫ਼ ਨਹੀਂ ਹੁੰਦੀ, ਉਹਦਾ ਚੈੱਕ ਕਰਨਾ ਹਨਾ। ਤੇ ਆਹ ਕਬੂਤਰ ਆਪਣੇ ਦੋ ਬੈਠੇ ਹੋਣ। ਟਾਈਮ ਕਿੰਨਾ ਹੋਇਆ?
ਟਾਈਮ 2:02।
2:02 ਤੇ ਆਹ ਕਬੂਤਰ ਬੈਠੇ ਆ ਵੀ। ਤੇ ਇੱਕ ਕਬੂਤਰ ਆਪਣਾ ਉੱਚਾ ਖੜਾ ਆ ਬਹੁਤ, ਉਹ ਨਹੀਂ ਆਇਆ ਕਿਉਂਕਿ ਬੈਰੀ ਨੇ ਕੰਮ ਖਰਾਬ ਕਰਤਾ, ਇਹ ਬਹਿਣੇ ਨਹੀਂ ਸੀ ਕਬੂਤਰ ਆਪਣੇ।
ਕੱਲ੍ਹ ਵੀ ਲੇਟ ਹੀ ਬੈਠਾ।
ਕੱਲ੍ਹ ਵੀ ਲੇਟ ਹੀ ਬੈਠਾ ਸੀ ਉਹ ਵੀ ਉੱਦਾਂ। ਆਹ ਕਬੂਤਰ ਲੰਡੇ ਦੀ ਪੂਛ ਪੱਟਤੀ ਕੁੜੀ ਆ ਦੀ, ਉਹ ਲਾਲ ਦੀ ਖਰਾਬ ਕਰ ਗਈ ਕਬੂਤਰ, ਨਾਲ ਬਗਲ ਵੀ ਪੱਟ ਗਈ ਸਾਈਡ ਤੋਂ, ਖਰਾਬ ਹੋ ਗਿਆ ਕਬੂਤਰ। ਜਿੰਨਾ ਉੱਡਦਾ ਸੀ ਸਾਰਿਆਂ ਨੂੰ ਵਧੀਆ ਉੱਡਦਾ ਸੀ ਤੇ ਗਿਆ ਰੱਦੀ ਹੋ ਗਿਆ। ਹੁਣ ਇਹਨੂੰ ਵਿਚਾਰੇ ਨੂੰ ਰੋਕਣਾ ਪੈਣਾ ਜਾ ਕੇ, ਕਦੋਂ ਛੱਡਾਂਗੇ ਕਦੋਂ ਨਹੀਂ, ਅਗਲੀਆਂ ਬਾਜ਼ੀਆਂ ਛੱਡੂਗਾ। ਲੋ ਬਾਬਾ, ਡੱਬੀ ਨੂੰ ਵੀ ਪਾਤੀਆਂ, ਇਹਨੂੰ ਵੀ ਅੱਡ ਪਾਉਣੀਆਂ ਹੁਣ, ਕਿਉਂਕਿ ਇਹ ਸਾਰਿਆਂ ਨੂੰ ਤੇਜ਼ ਚੁੰਝ ਮਾਰਦੀ ਆ ਤੇ ਚੱਕ ਜਾਂਦੀ ਸੀ ਜ਼ਿਆਦਾ, ਤੇ ਸਵੇਰ ਨੂੰ ਖਾਲੀ 2-4 ਦਾਣੇ ਰੱਖਦੀ ਸੀ, ਜ਼ਿਆਦਾ ਨਹੀਂ, 2 ਜਾਂ 3 ਟੋਟੇ ਜਿਹੇ ਹੁੰਦੇ ਸੀ ਹਨਾ, ਪਰ ਉਹ ਖਰਾਬ ਆ, ਇਹਨਾਂ ਲਈ ਮੂੰਹ ਪੱਟਦੇ ਫਿਰ, ਤੇ ਇਸ ਕਰਕੇ ਉਹ ਇਹਨੂੰ ਅੱਜ ਘੱਟ ਪਾਉਣੀਆਂ ਇਹਨੂੰ ਗਿਰੀਆਂ ਆਪਾਂ। ਬਾਕੀ ਕਬੂਤਰਾਂ ਨੂੰ ਵੀ ਪਾਉਂਦੇ ਆ। ਤੇ ਕਬੂਤਰ ਹਜੇ ਆਪਣਾ ਉੱਪਰ ਹੀ ਆ ਇੱਕ ਉੱਡਦਾ, ਉਹ ਆਇਆ ਨਹੀਂ। ਆ ਨੀਲੀ ਨੂੰ ਪਾਏ ਖਾਣ ਡੇ ਹੈਂ।
ਉਹ ਗੁੜਕੰਦੇ ਆ, ਉਹ ਗੁੜਕੰਦੇ ਆ।
ਆਹੋ, ਆ ਲਓ, ਆ ਕਬੂਤਰ ਉੱਡ ਕੇ ਆਏ ਆ ਜੀ ਆਪਣੇ ਹੁਣ 2 ਵਜੇ ਬੈਠੇ ਆ, ਚੈੱਕ ਕਰੋ ਜਰਾ। 2 ਪਲੱਸ ਬੈਠੇ ਆ। ਕਿੰਨੇ ਵਜੇ? 2:40 ਸੀ, 2:02 ਤੇ ਹਨਾ, ਆਹੋ 2 ਵਜੇ ਹੀ।
ਦੋ ਦੋਨੇ ਦੋ ਦੋ ਤੇ
ਆ ਲਓ, ਸਵੇਰ ਦੇ ਛੱਡੇ ਸੀ, ਚੈੱਕ ਕਰ ਲਓ ਜਰਾ।
ਲੋ ਜੀ ਬਾਬੇ, ਪੱਖਾ ਲਾ ਲਿਆ, ਗਰਮੀ ਇੰਨੀ ਲੱਗਣ ਡਈ ਆ, ਹੁਣ ਪੱਖਾ ਵੀ ਚਲਾਉਣਾ ਪੈ ਗਿਆ ਨਾ। ਤੇ ਓਕੇ ਫੇਰ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ।